ਵੀਰ ਜੀ, ਮੈਂ ਜਾਣਨ ਦੀ ਕੋਸ਼ਿਸ਼ ਕਰੂੰਗੀ ਕਿ ਕੀ ਹੋਇਆ ਸੀ ਤੁਹਾਡੇ ਨਾਲ?
ਅ, ਮੇਰਾ ਟ੍ਰੇਨ ਨਾਲ ਐਕਸੀਡੈਂਟ ਹੋਇਆ ਸੀ ਅੱਜ ਤੋਂ ਚੌਦਾਂ ਸਾਲ ਪਹਿਲੇ। ਮੈਂ ਰੇਲਵੇ ਟਰੈਕ ਕ੍ਰੋਸ ਕਰ ਰਿਹਾ ਸੀ ਤੇ ਮੈਂ ਤੇਰਾਂ ਸਾਲਾਂ ਦਾ ਸੀ ਤੇ ਰੇਲਵੇ ਟਰੈਕ ਕ੍ਰੋਸ ਕ੍ਰੋਸ ਕਰਦੇ ਕਰਦੇ ਇੱਕਦਮ ਟ੍ਰੇਨ ਆ ਗਈ। ਮੈਂ ਦੂਜੇ ਟਰੈਕ ਤੇ ਗਿਆ, ਉੱਧਰੋਂ ਵੀ ਟ੍ਰੇਨ ਆ ਗਈ ਤੇ ਜਿਹੜੀ ਰਾਈਟ ਵਾਲੀ ਟ੍ਰੇਨ ਸੀ, ਉਹਨੇ ਮੇਰੀ ਅੱਖ ਤੇ ਮਾਰਿਆ ਤੇ ਮੈਂ ਅੱਗੇ ਡਿੱਗ ਗਿਆ, ਜਿੱਥੇ ਮੇਰੇ ਦੋਵੇਂ ਲੱਤਾਂ ਕੱਟੀਆਂ ਗਈਆਂ।
ਅੱਛਾ, ਦੋਵੇਂ ਲੱਤਾਂ ਤੁਹਾਡੀਆਂ ਕੱਟੀਆਂ ਗਈਆਂ। ਫਿਰ ਕਿਵੇਂ ਦੁਬਾਰਾ ਆਪਣੀਆਂ ਲੱਤਾਂ ਦੇ ਉੱਤੇ ਖੜੇ ਹੋਣ ਦੀ ਤੁਹਾਨੂੰ ਮੋਟੀਵੇਸ਼ਨ ਮਿਲੀ?
ਅ, ਮੇਰੇ ਮਨ 'ਚ ਹੀ ਕਿ ਮੈਂ ਕੁਝ ਕਰਨਾ ਆ, ਮੈਂ ਅਪਾਹਿਜ ਹੋ ਕੇ ਜ਼ਿੰਦਗੀ ਨਹੀਂ ਗੁਜ਼ਾਰਨੀ, ਮੈਂ ਆਪਣੀ ਲਾਈਫ 'ਚ ਕੁਝ ਕਰਕੇ ਹੀ ਅੱਗੇ ਵਧਣਾ ਹੈ। ਤੇ ਫਿਰ ਜਦੋਂ ਮੈਨੂੰ ਲੱਤਾਂ ਲੱਗੀਆਂ ਕਿ ਡਾਕਟਰ ਅਵਤਾਰ ਨੇ ਕਿਹਾ ਸੀ ਕਿ ਤੂੰ ਆਪਣੀ ਲਾਈਫ 'ਚ ਸਭ ਕੁਝ ਕਰ ਸਕਦਾ ਹੈ, ਬਟ ਮੈਨੂੰ ਨਹੀਂ ਸੀਗਾ ਕਿ ਮੈਂ ਇੰਨਾ ਨੋਰਮਲ ਹੌਲੀ ਹੌਲੀ ਹੋ ਜਾਵਾਂਗਾ। ਫਿਰ ਮੈਂ ਜਦੋਂ ਲੈਗਸ ਲੱਗਿਆ ਮੈਨੂੰ, ਮੈਂ ਚੱਲਣਾ ਸਟਾਰਟ ਕੀਤਾ। ਉਸ ਤੋਂ ਬਾਅਦ ਮੈਨੂੰ ਸ- ਕਿਹਾ ਕਿ ਤੂੰ ਕੀ ਕਰਨਾ ਹੈ? ਮੈਂ ਕਿਹਾ ਮੈਂ ਡਾਂਸ ਕਰਨਾ ਹੈ। ਕਹਿੰਦੇ ਨਹੀਂ, ਤੇਰੀਆਂ ਲੱਤਾਂ ਹੀ ਨਹੀਂ ਗਈਆਂ, ਤੂੰ ਡਾਂਸ ਕਿਵੇਂ ਕਰੇਗਾ? ਬਟ ਜਦੋਂ ਉਸ ਤੋਂ ਬਾਅਦ ਮੈਂ ਡਾਂਸ ਸਟਾਰਟ ਕੀਤਾ, ਫਿਰ ਮੈਂ ਵੱਧਦਾ ਗਿਆ ਅੱਗੇ। ਫਿਰ ਐਪ ਆਈ, ਜਦੋਂ ਮੈਂ ਐਪ 'ਤੇ ਵੀਡੀਓ ਪਾਈ ਤੇ ਮੇਰੀ ਫਸਟ ਵੀਡੀਓ ਇੱਕ ਬਿਲੀਅਨ 'ਚ ਗਈ। ਪਹਿਲਾਂ ਮੈਂ ਪਾਈ ਸੌ ਵਿਊ, ਹਜ਼ਾਰ ਵਿਊ, ਤੇ ਜਦੋਂ ਇੱਕ ਬਿਲੀਅਨ ਵਿੱਚ ਗਈ, ਸੌ ਮਿਲੀਅਨ 'ਚ ਹੋ ਗਿਆ ਕਿ ਕ੍ਰੋਸ ਕਰ ਗਿਆ, ਤੇ ਫਿਰ ਮੈਨੂੰ ਸਟਾਰ ਪਲੱਸ ਨੇ ਇਨਵਾਈਟ ਕੀਤਾ, ਉੱਥੇ ਮੈਂ ਪਰਫਾਰਮ ਕੀਤਾ। ਉਸ ਤੋਂ ਬਾਅਦ ਫਿਰ ਹੌਲੀ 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 ਮੈਂ ਅੱਗੇ ਆਇਆ।
ਕਿੰਨੇ ਦਿਨ ਹੋ ਗਏ ਇੱਥੇ ਪਹੁੰਚੇ ਹੋ, ਸੇਵਾ ਕਰ ਰਹੇ ਹੋ?
ਅ, ਇੱਥੇ ਸਾਡਾ ਤੀਸਰਾ ਦਿਨ ਆ। ਅੱਜ ਮੈਂ ਆਪਣੀ ਹਸਪੀਟਲ ਦੀ ਟੀਮ ਨਾਲ ਇੱਥੇ ਪਹੁੰਚਿਆ ਤੇ ਆਪਾਂ ਜੋ ਵੀ ਮੈਡੀਸਨ ਜਿਹਨੂੰ ਵੀ ਚਾਹੀਦੀ, ਜਿਹੜੀ ਚੀਜ਼ ਦੀ ਜ਼ਰੂਰਤ ਹੈ, ਉਹ ਆਪਾਂ ਪ੍ਰੋਵਾਈਡ ਕਰ ਰਹੇ ਹਾਂ।
ਅ, ਬਿਲਕੁਲ, ਹਸਪੀਟਲ ਦੇ ਹੋਰ ਵੀ ਟੀਮ ਮੈਂਬਰ ਜਿਹੜੇ ਨੇ ਮੌਜੂਦ ਨੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।
ਵੀਰ ਜੀ, ਤੁਸੀਂ ਇੱਥੇ ਤਿੰਨ ਦਿਨਾਂ ਤੋਂ ਸੇਵਾ ਕਰ ਰਹੇ ਹੋ, ਕੀ ਹਾਲਾਤ ਨੇ ਲੋਕਾਂ ਦੇ? ਤੁਸੀਂ ਲੋਕਾਂ ਦੇ ਨਾਲ ਗੱਲਬਾਤ ਕੀਤੀ ਹੋਊਗੀ।
ਲੋਕਾਂ ਨਾਲ ਗੱਲਬਾਤ ਕੀਤੀ ਹੈ, ਜੋ ਕਿ ਪਾਣੀ ਜਿਹੜਾ ਉਹਨਾਂ ਦੇ ਘਰਾਂ ਦੇ ਵਿੱਚ ਜਾ ਚੁੱਕਿਆ ਹੈ, ਰਾਸ਼ਨ ਨਹੀਂ ਹੈ ਖਾਣ ਵਾਸਤੇ, ਲਾਈਟ ਨਹੀਂ ਹੈ, ਹੋਰ ਵੀ ਪਾਣੀ ਦੇ ਨਾਲ ਕਈ ਸਾਰੀਆਂ ਬਿਮਾਰੀਆਂ, ਸਕਿਨ ਦੀਆਂ ਜਿਹੜੀਆਂ ਪ੍ਰੋਬਲਮਸ ਲੋਕਾਂ ਨੂੰ ਆ ਰਹੀਆਂ। ਸਾਡਾ ਹਸਪੀਟਲ ਅਮਨਦੀਪ ਹਸਪੀਟਲ ਜਿਹੜਾ ਇਹ ਸੇਵਾਵਾਂ ਨਿਭਾ ਰਿਹਾ ਹੈ। ਅਸੀਂ ਤਿੰਨ ਦਿਨਾਂ ਤੋਂ ਮੈਡੀਸਿਨਸ ਜਿਹੜੀ ਹੈ, ਜਿੱਦਾਂ ਦੀ ਨੀਡ ਹੈ ਪੇਸ਼ੈਂਟ ਨੂੰ, ਘਰ ਦੇ ਵਿੱਚ ਲੋਕਾਂ ਨੂੰ, ਉਹ ਅਸੀਂ ਪ੍ਰੋਵਾਈਡ ਕਰ ਰਹੇ ਹਾਂ। ਦਵਾਈਆਂ ਦੇ ਨਾਲ ਨਾਲ ਅਗਰ ਕੁਝ ਉਹਨਾਂ ਨੂੰ ਹੋਰ ਵੀ ਜ਼ਰੂਰਤ ਚੀਜ਼ਾਂ ਚਾਹੀਦੀਆਂ ਨੇ, ਉਹ ਵੀ ਅਸੀਂ ਇਹਨਾਂ ਨੂੰ ਦੇ ਰਹੇ ਹਾਂ।
ਅੱਛਾ, ਅ, ਇੱਕ ਸਵਾਲ ਮੈਂ ਹੋਰ ਕਰਨਾ ਚਾਹੂੰਗੀ, ਵੀਰ ਜੀ ਹੋਣਾ ਬਾਰੇ ਕੀ ਕਹੋਗੇ? ਕਿਉਂਕਿ ਮੈਂ ਦੇਖਿਆ, ਮੈਨੂੰ ਦੇਖ ਕੇ ਬਹੁਤ ਚੰਗਾ ਲੱਗਿਆ, ਮੈਨੂੰ ਦੇਖ ਕੇ ਹੋਇਆ ਕਿ ਮੈਂ ਇਹਨਾਂ ਦੇ ਨਾਲ ਗੱਲਬਾਤ ਕਰਾਂ ਤਾਂ ਕਿ ਹੋਰ ਲੋਕ ਵੀ ਜਿਹੜੇ ਨੇ ਅੱਗੇ ਆਉਣ ਕਿ ਸਰੀਰਕ ਪੱਖੋਂ ਉਹ ਸਹੀ ਨਹੀਂ ਨੇ। ਹਾਲਾਂਕਿ ਆਪਾਂ ਇਹਨਾਂ ਨੂੰ ਇਹ ਨਹੀਂ ਕਵਾਂਗੇ, ਪਰ ਉਹਨਾਂ ਦਾ ਇੱਕ ਕਹਿ ਸਕਦੇ ਕਿ ਅੰਦਰੋਂ ਅ, ਉਹਨਾਂ ਨੂੰ ਇੱਕ ਭਾਵਨਾ ਹੁੰਦੀ ਹੈ ਨਾ ਕਿ ਮੈਂ ਜਾ ਕੇ ਲੋਕਾਂ ਦੀ ਸੇਵਾ ਕਰਨੀ ਹੈ। ਉਹਨਾਂ ਨੂੰ ਦੇਖ ਕੇ ਹੋਰ ਵੀ ਲੋਕਾਂ ਨੂੰ ਮੋਟੀਵੇਸ਼ਨ ਮਿਲੀ ਹੈ। ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਵੀਰ ਜੀ ਦਾ ਕਹਿ ਲਓ ਵੀ ਬਹੁਤ ਹੀ ਅੰਦਰੋਂ ਉਹਨਾਂ ਸਟਰੋਂਗ ਨੇ, ਜੋ ਕਿ ਇੰਨੀ ਆਪਣੀ ਬੈਡ ਟਾਈਮ ਨੂੰ, ਆਪਣਾ ਸਟਰਗਲ ਨੂੰ ਆਪਣਾ ਅੱਗੇ ਛੱਡ ਕੇ ਪਿੱਛੇ ਆਪਣੀ ਲਾਈਫ ਨੂੰ ਅੱਗੇ ਜਾ ਰਹੇ ਨੇ, ਬਟ ਲੋਕਾਂ ਨੂੰ ਵੀ ਮੋਟੀਵੇਟ ਕਰ ਰਹੇ ਨੇ। ਜ਼ਰੂਰੀ ਨਹੀਂ ਹੁੰਦਾ ਵੀ ਅਗਰ ਤੁਸੀਂ ਅਪਾਹਿਜ ਹੋ ਤੇ ਘਰ ਬੈਠ ਸਕਦੇ ਹੋ ਜਾਂ ਗੌਰਮੈਂਟ ਵੱਲੋਂ ਜੋ ਫ੍ਰੀ ਸਹੂਲਤਾਂ ਮਿਲਦੀਆਂ ਉਹਨਾਂ ਨੂੰ ਯੂਜ਼ ਕਰੋ। ਸਗੋਂ ਇਹ ਹੋਣਾ ਚਾਹੀਦਾ ਵਾ ਵੀ ਆਪਾਂ ਨੂੰ ਆਪਣੀ ਮਿਹਨਤ ਕਰਨੀ ਚਾਹੀਦੀ ਹੈ। ਜਿੱਦਾਂ ਸਰ ਮੋਟੀਵੇਸ਼ਨਲ ਸਪੀਕਰ ਨੇ ਸਾਡੇ ਹਸਪੀਟਲ, ਮਤਲਬ ਵੀ ਇੰਨਾ ਸਟਰਗਲ ਕਰਦੇ ਨੇ, ਆਪਣੀ ਜਿਹੜੀ ਇੱਕ ਉਹਨਾਂ ਨੇ ਡ੍ਰੀਮ ਰੱਖਿਆ ਡਾਂਸ ਕਰਨਾ, ਲੋਕਾਂ ਨੂੰ ਜਿਹੜਾ ਕਿ ਹੋਰ ਮੋਟੀਵੇਟ ਕਰਨਾ ਵੀ ਤੁਸੀਂ ਕਿਸੇ ਨਾਲੋਂ ਘੱਟ ਨਹੀਂ ਹੋ, ਤੁਸੀਂ ਸਭ ਕੁਝ ਕਰ ਸਕਦੇ ਹੋ।
ਹੂੰ ਜੀ ਹੂੰ ਜੀ,
ਅਗਰ ਮੈਂ ਕਰ ਸਕਦਾ ਹਾਂ ਤਾਂ ਤੁਸੀਂ ਵੀ ਕਰ ਸਕਦੇ ਹੋ।
ਬਿਲਕੁਲ।